ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ, ਹੇ ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਸਾਰਿਆਂ ਨੂੰ ਤੰਦਰੁਸਤੀ ਬਖਸ਼ੀ, ਚੜ੍ਹਦੀ ਕਲਾਂ 'ਚ ਰੱਖੀ, ਸਭ ਦੀਆਂ ਜਾਇਜ਼ ਜਾਇਜ਼ ਮਨੋਕਾਮਨਾਵਾਂ ਮੇਰੇ ਦਾਤਾ ਜ਼ਰੂਰ ਪੂਰੀਆਂ ਕਰਦੀ। ਸੋ ਅੱਜ ਜੀ ਧਾਨਾਂ ਦਾ ਜਿਹੜਾ ਗਹਾਣ ਹੈ, ਗਹਾਣ ਦਾ ਕੰਮ ਆਪਾਂ ਨੇ ਇਹ ਸ਼ੁਰੂ ਕਰਤਾ ਤੇ ਪਾਣੀ ਲਿਆ ਆਪਾਂ ਨੇ ਛੱਡ ਹੁਣ ਖੇਤਾਂ ਦੇ ਵਿੱਚ ਉਹ ਸਾਹਮਣੇ, ਤੇ ਆਹ ਆ ਗਿਆ ਨਾਲ ਨਾਲ ਪਾਣੀ। ਵੀ ਟਰੈਕਟਰ ਘੁਮਾ ਦੇਖਿਆ ਇੱਕ ਉਹ ਗਲਤ ਕਰਿਆ ਕੰਮ ਤਾਂ, ਉਹ ਘੁਮਾਤਾ ਤਾਂ ਉੱਪਰ ਹਨਾ, ਤਿੰਨ ਵਾਰ ਘੁਮਾਤਾ, ਗੱਲ ਤਾਂ ਠੀਕ ਹੈ।
ਤਿੰਨ ਵਾਰ ਘੁਮਾਤਾ।
ਇੱਕ ਵਾਰ ਫਾਲੇ ਲਿਆਉਣੇ ਪੈਣੇ ਆ, ਆ ਥੱਲੇ ਪਾਸੇ ਆ ਬੂਟੀ ਜੀ ਨੇ ਕੰਮ ਖਰਾਬ ਕਰਨਾ ਬਹੁਤ। ਨਹੀਂ
ਆ ਤਾਂ ਥੋੜੀ ਆ ਫੜ ਹੋ ਜਾਣੀ ਦਾ।
ਚੱਲ ਫੇਰ ਠੀਕ ਹੈ। ਮੈਂ ਉਹ ਸਾਈਡ ਸਾਈਡ ਕੈੜੀ ਹੋਈ ਵੀ ਆ, ਫਾਲੇ ਤਾਂ ਲਿਆਉਣੇ ਹੀ ਪੈਣੇ ਆ। ਜਾਂ ਫਿਰ ਐਂ ਕਰਦੇ ਆ, ਫਿਰ ਫਾਲਿਆਂ ਦੇ ਤੂੰ ਟਰੈਕਟਰ ਜਾਂ ਉਹਦਾ ਖੋਲ ਕੇ ਫਾਲੇ ਪਾ ਲਿਆ, ਉਹ ਗੈਲੇ ਘੜੀਸ ਲੈ ਜੂਗੇ ਉਹ ਹੈਂ, ਜਾਂ ਉਹਨੂੰ ਕਾਹਨੂੰ। ਬਿੰਦਰ ਤੇ ਵੀ ਮੋਟਰ ਪੁੱਛ ਲਈ ਜੀ ਇੱਧਰ, ਬਿੰਦਰ ਕਹਿੰਦਾ ਜੀ ਚਲਾ ਲਓ। ਖੋਲ ਲਿਆ ਨੱਕਾ ਜਿਹਾ ਕਰਤਾ ਸੈੱਟ, ਉਹ ਗੰਨੇ ਤਾਂ ਨਹੀਂ ਆਊਗਾ ਪਾਣੀ ਫੇਰ ਠੀਕ ਆ। ਮੈਂ ਕਹਿੰਦਾ ਉਹ ਮਾਰ ਦੇਣੀ ਸੀ ਯਾਰ ਸਪਰੇ, ਕੱਖ ਤਾਂ ਤਾਂ ਉਹ ਟਾਈਮ ਤਾਂ ਲੱਗਣਾ ਵੀ ਵੈਸੇ ਕੁਛ ਨਹੀਂ ਹੈਗਾ ਜੇ ਦੇਖਿਆ ਜਾਵੇ। ਆ ਗਿਆ ਉਧਰ ਉਹ ਵੀ ਟਰੈਕਟਰ ਲੈ ਕੇ। ਸਪਰੇ ਨੇ ਕੰਮ ਜ਼ਿਆਦਾ ਕਰ ਦੇਣਾ ਤਾਂ ਪੱਤੇ ਪਰ ਹੱਕਣਾ ਨਹੀਂ ਕੰਮ ਕਰਨਾ ਫਿਰ ਉਹਨੇ ਬਾਅਦ ਚ। ਸਪਰੇ ਹੈਗੀ ਹੈ ਨਾ ਭਾਈ, ਉਹਨੂੰ ਉੱਥੇ ਤੇ ਚੱਕ ਕੇ ਬਾਹਰ ਕੱਢ ਲਾ ਉਹਨੂੰ ਖੇਤ ਵਿੱਚ, ਤੇ ਉਹਦੇ ਇਹਨੂੰ ਬਾਹਰ ਲੈ ਜਾਣਾ, ਚੱਕ ਕੇ ਚੱਕ ਲਿਆ ਉੱਥੇ ਨੂੰ ਲੈ ਚੱਲਦੇ ਇਹਨੂੰ, ਕੱਢ ਲਾ ਉਹਨੂੰ। ਉਹ ਦੂਆ ਵੀ ਚੱਕ ਲਾ ਪਰਲੇ ਪਾਸੇ ਵਾਲਾ ਵੀ। ਵੈਸੇ ਸਾਲੀ ਸਫਾਈ ਤਾਂ ਸੋਹਣੀ ਹੁੰਦੀ ਸੀ ਉੱਦਾਂ। ਆ ਵੀ ਚੱਕ ਲੈ ਜਿਹੜਾ ਇੱਧਰ ਗਿਰਿਆ, ਚੱਕ ਲਾ ਉਹਨੂੰ ਵੀ। ਉਹ ਛੱਡ ਲੈ ਮਾੜੇ ਜਿਹੇ ਫਾਲੇ, ਛੱਡ ਲੈ, ਛੱਡ ਦੇ।
ਲੈਣਾ ਇਹ ਥੱਲੇ ਲਾਈ ਬੱਲੇ।
ਛੋਟਾ ਗੇਅਰ ਲਾ ਲੈ।
ਕੀ ਹਾਲ ਹੈ? ਹਾਂ, ਐਂ ਘੁਮਾ ਕੇ ਐਂ ਲਾ। ਮਿੱਗੀ ਪਰਲੇ ਪਾਸੇ ਚੜ ਜਾ ਮਾੜਾ ਜਿਹਾ ਕਾ। ਹਾਂ, ਇਹਦੇ ਪਰ ਲੈ ਜਾਣੇ। ਲਓ ਜੀ, ਤੂੰ ਵੀ ਲੱਦ ਲਿਆ ਵੀ ਬਾਹ ਹੋ ਗਿਆ ਸਾਈਡ ਤੇ ਹੈ। ਥੋੜਾ ਜਿਹਾ ਉੱਚਾ ਏਰੀਆ, ਸੁਹਾਗਾ ਲਿਆ ਕੇ ਉੱਪਰ ਨੂੰ ਖਿੱਚ ਦਾਂਗੇ ਇੱਕ ਵਾਰ। ਇਹ ਤਾਂ ਹੁਣ ਪੁੱਠੇ ਪਾਸੇ ਪਾ ਲਿਆ ਤਾਂ ਆਹ ਮੂਹਰੇ ਪਾਸੇ ਜਾਣਾ,
ਹਾਂ, ਉਹ ਨਾਲ ਛੋਟਾ ਰਹਿ
ਘੁੰਮ ਜਾਣਾ। ਕਿੰਨਾ ਕੁ ਹੈ ਯਾਰ ਵਜਨ, ਕਿੰਨਾ ਕੁ ਇਹਦੇ ਚ ਘੁੰਮ ਜਾਣਾ ਇਹਨੇ। ਲੈ ਟਰੈਕਟਰ ਕਾਹਨੂੰ ਘੁਮਾਉਣਾ। ਲੈ ਦੇਖੀ,
ਮੋਟਾ ਵੜਨਾ ਪੈਣਾ।
ਫੜ ਭਲਾ ਹੱਥ ਮਾੜਾ ਜਿਹਾ। ਓ ਵਾਹਿਗੁਰੂ, ਆਏ ਰੱਬਾ।
ਹਾਂ, ਕੁੰਡੀਆਂ ਬਣਾਉਣੀਆਂ ਯਾਦ ਨਹੀਂ ਰਹਿਣੀਆਂ, ਬਸ ਹੁਣ ਟਾਈਮ ਨਾਲੇ ਯਾਦ ਆਉਣਾ ਸਾਨੂੰ।
ਹੂੰ ਉਹਨੂੰ ਕਿਹਾ ਤਾਂ ਘਰ ਨੂੰ ਆ ਜਾਵੇ ਕਾਲੇ ਨੇ, ਉਹ ਭਈਏ ਨੂੰ। ਓਹੋ, ਇੱਥੇ ਹੀ ਬੈਠ ਗਿਆ, ਪਤਾ ਨਹੀਂ ਕਿੱਧਰ ਨੂੰ ਫਸਾਈ ਜਾਂਦਾ। ਇਹਦੇ ਵਿੱਚ ਨੂੰ ਕਿਆ ਜ਼ਰੂਰਤ ਪੈ ਗਈ ਤੈਨੂੰ? ਇਹ ਜੀ ਕਿਆ ਹੋ ਗਿਆ, ਇੱਥੇ ਨੂੰ ਕਾਹਤੇ ਨਹੀਂ ਪਾਉਂਦਾ?
ਇੱਥੋਂ ਨੂੰ ਪਾ ਕੇ ਗਾਹਾਂ ਨੂੰ ਗੱਠ ਆਉਣੀ ਜੇ, ਉਹਨੂੰ ਗੱਠ ਮਾਰਦੇ ਆ।
ਕਿੱਥੇ? ਲੈ ਫੜ ਤੂੰ ਖਾ, ਸਭ ਕੁ ਹੋ ਜਾਣਾ, ਸਭ ਕੁ ਹੋ ਜਾਣਾ, ਫੜ ਪਾ ਨੂੰ।
ਸੰਗਲ ਛੋਟਾ ਰਹਿ
ਪਤਾ ਨਹੀਂ ਕਿਆ ਸੋਚੀ ਜਾਂਦਾ।
ਆਉਣੀ ਨਹੀਂ ਇਹਨੇ, ਤੂੰ ਲੈ ਮੈਂ ਗਾਹਾਂ ਕਰਕੇ ਗੱਠ ਮਾਰ ਦਿੰਦਾ।
ਚੱਲ ਮੇਰੇ ਨਾਲ ਹੈ ਜੀ ਸਤਿਗੁਰ ਪਿਆਰਾ ਮੇਰੇ ਨਾਲ ਹੈ। ਲਓ ਜੀ, ਤੇਲ ਲੱਗ ਜੀ ਪਾਉਣ, ਆਪਾਂ ਟੈਂਕੀ ਕਰਾ ਲੈਣੀ ਆ ਫੁੱਲ। ਜੈਸਮੀਨ ਕੋਲ ਤੇ ਲੈ ਕੇ ਆਏ ਜੀ ਟਰੈਕਟਰ ਟਰਾਲਾ, ਉਹਦੇ ਕੋਲ ਖੜਾ ਸੀਗਾ। ਤੇ ਹੁਣ ਇਸੇ ਬਾਅਦ ਵਿੱਚ ਮਿਸਤਰੀ ਕੋਲ ਜਾਣਾ ਹੈ। ਮਿਸਤਰੀ ਦੇ ਕੋਲ ਜਾਵਾਂਗੇ ਤੇ ਮਿਸਤਰੀ ਦੇ ਕੋਲ ਤੇ ਜਿਹੜਾ ਕੰਮ ਕਰਾਉਣਾ ਜੀ ਆਪਾਂ ਨੇ ਰੋਟਾਵੀਟਰ ਦੀਆਂ, ਉਹਦਾ ਸਮਾਨ ਆ ਇਹਦੇ ਵਿੱਚ ਪਿਆ ਹੈ ਤੇ ਕੁਛ ਨਵਾਂ ਲੈ ਕੇ ਆਉਂਦਾ ਜੀ ਜਿਹੜਾ ਆਪਾਂ ਨੇ ਇਹਦੇ 'ਚ ਪਿਆ ਉਹ ਰੋਟਾਵੀਟਰ ਦੀ ਸ਼ਾਵਟ ਦਾ। ਤੇ ਉਹ ਧਿਆਨ ਕੋਲ ਜਾ ਕੇ ਬਾਈ ਕੋਲ ਆਪਾਂ ਤੁਹਾਨੂੰ ਦੁਬਾਰੇ ਦਿਖਾਉਂਦੇ ਆ। ਲਓ ਜੀ, ਧਿਆਨ ਬਾਈ ਦੇ ਕੋਲ ਪਹੁੰਚ ਗਏ ਆਪਾਂ। ਇੱਕ, ਦੋ, ਤਿੰਨ, ਚਾਰ, ਅੱਠਵਾਂ, ਪੰਜਵੀਂ ਉਹ ਲੱਗੇ ਕਰਨ ਸੈੱਟ ਹੋਣ, ਦੇਖਦੇ ਅੱਗੇ ਕਿਆ ਬਣਦਾ। ਹੂੰ ਲੈ ਲੱਗਿਆ ਮੁੰਡਾ ਆ ਗਿਆ ਕੰਮ ਕਰਨਾ ਹੈ। ਅੱਛਾ, ਹੋਰ ਹੀ ਚੱਕਰਾਂ 'ਚ ਪਿਆ ਬਹਾਲ ਤਾਂ ਇਹ। ਲੈ ਹੁਣ ਹੋ ਗਈ ਗੋਲ, ਹੁਣ ਗੋਲ ਹੋ ਗਈ।
ਉਲਝਿਆ ਵਾ ਉਲਝਿਆ ਵਾ ਹਜੇ। ਜੇ ਕਰਨੇ ਪਰਾਈ ਫਿਰ ਤਾਂ ਸਭ ਕੁਝ ਹੋ ਜਾਂਦਾ।
ਨਹੀਂ, ਇਹ ਗੱਲ ਤੇਰੀ ਮੰਨਦਾ, ਕਾਰੀਗਰ ਆ ਬਾਈ ਤੂੰ, ਸਿੱਧੀ ਜੀ ਗੱਲ ਹੈ। ਪਰ ਚਲਾਏ ਤੇ ਚੱਲਦਾ, ਬਸ ਗੱਲ ਆ ਹੈ, ਇਹ ਗੱਲ ਹੈਗੀ।
ਟਾਈਮ ਲੱਗਦਾ, ਟਾਈਮ ਲੱਗਦਾ ਕੰਮ ਨੂੰ। ਕਿਆ ਕਹਿੰਦਾ?
You are right.
ਹੁਣ ਜੇ ਕਹੀਏ ਵੀ ਇੱਕੋ ਲੱਤ ਸਭ ਕੁਝ ਹੋ ਜੂ, ਉਹ ਨਹੀਂ।
ਉਹ ਨਹੀਂ ਹੁੰਦਾ।
ਜੇ ਬਚਣਾ ਫਿਰ ਤਾਂ ਛੱਡ ਦੇਣਾ ਸਾਰੇ ਹੀ। ਜੇ ਦਿਹਾੜੀ ਪਾਉਣੀ
ਖੁੱਲ ਗਿਆ।
ਜਦ ਸਾਫ ਹੁੰਦਾ ਆੜਤੀ ਵਜਾ ਕੇ ਦੇਖੀ, ਥੱਲੇ ਜੀਰੋ ਹੀ ਆਉਂਦੀ ਹੈ ਫਿਰ।
ਜ਼ੀਰੋ ਨਹੀਂ, ਜ਼ੀਰੋ ਵਾਲੀ ਨਹੀਂ ਬਹੁਤ।
ਇਹ ਥੋੜਾ ਹਾਰਡ ਹੁੰਦਾ ਨਾ ਫਿਰ।
ਓ ਵੈਰੀ ਗੁੱਡ।
ਲਓ ਜੀ।
ਹੁਣ ਤੁਰ ਪਈ ਪਿਆਰ ਨਾਲ ਬਾਹਰ ਨੂੰ।
ਜੰਗ ਲੱਗੀ ਹੋਈ ਹੈ।
ਹਾਂ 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 ਹੂੰ। ਇੱਥੇ ਤੇ ਮਾਰ ਦੂਆ ਬਸ ਸੱਟ ਹਨਾ ਹੈਕਣਾ
ਨਹੀਂ, ਵਿੱਚ ਨਾ ਜੇ ਉਹ ਉਧਰ ਉਧਰ ਹੋਣ ਨਹੀਂ ਦਿੰਦੀ ਇਹ।
ਨਹੀਂ, ਜੇਕਣਾ ਦੂਏ ਤਰ੍ਹਾਂ ਸੱਟ ਮਾਰ ਕੇ ਉੱਪਰ ਤੇ ਥੱਲੇ ਨੂੰ ਦਬਾਇਆ ਤਾਂ ਉਹਨੂੰ।
ਉਹ ਵਿੱਚ ਨਿਕਲ ਗਿਆ ਨਾ, ਨਿਕਲਿਆ ਨਹੀਂ।
ਹੂੰ।
ਇਹ ਕਰਦਾ ਸਾਈਡ ਸਾਈਡ ਨਾਲ
ਆ ਪਈ ਹੈ ਪਿੰਨ।
ਟਾਇਰ ਤੇ।
ਸਹੀ ਟਿਕਾਣੇ ਨਹੀਂ ਬੈਠ ਰਹੀ ਥੜੀ।
ਉਹ ਛੋਟਾ ਜਿਹਾ ਫਰਿੱਜ ਫਿੱਟ ਕਰ ਦੇਣਾ।
ਅੱਛਾ।
ਲਾ ਦੇ ਤੇ।
ਪਾਣੀ ਪੀਣਾ, ਪਾਣੀ ਦਾ ਗਲਾਸ ਹੀ ਭਰ ਕੇ ਲਿਆਉਣਾ ਦੁੱਧ ਨੂੰ।
ਆ ਪਾਣੀ ਭਰੀ।
ਫੜੂਗਾ ਕਿੱਥੇ ਨੂੰ?
ਡੱਬੀ ਰੱਖਣੀ ਪੈਣੀ
ਉਹ ਨਵੀਂ ਡੱਬੀ ਖਰਾਬ ਕਰ ਦੇਣੀ ਲੈ,
ਓ ਯਾਰ, ਓ ਬਾਈ
ਉਹ ਰੱਖਣੀ ਪੈਣੀ ਹੈ ਮੈਨੂੰ।
ਯਾਰ,
ਖਰਾਬ ਲਾ ਲੈਣੀ ਸੀ। ਆਹ ਰੱਖ ਲਓ, ਆਹ ਰੱਖ ਲਓ,
ਡੱਬੀ ਕਾਹਦੇ ਵਾਸਤੇ ਰੱਖੂੰਗਾ? ਇਹ ਕਿਹੜੀ ਰੱਖੂੰਗਾ?
ਓ ਯਾਰ ਆ ਰੱਖ ਲੈ ਬਾਈ ਯਾਰ।
ਉਹ ਇਹ ਕਾਹਦੇ ਵਾਸਤੇ ਰੱਖਣੀ ਮੈਂ?
ਹਾਂ,
ਮੰਨਣੀ ਨਹੀਂ।
ਬਹੁਤ ਔਖੀ ਬਚਾਈ ਮੈਂ ਤਾਂ।
ਛੱਡ ਦੋ ਜੀ।
ਇੱਕ ਗਾਹਾਂ ਤੇ ਗਾਹਾਂ ਰਿਸ਼ਤੇਦਾਰ ਜੇਲ੍ਹ ਹੋ ਗਏ, ਉੱਥੇ ਗੁਰਦੁਆਰੇ ਦੇਖੀ ਜਾਂਦੀ।
ਉਹਦੇ ਮੂੰਹ ਦੇ ਤਿੱਖੇ ਨਹੀਂ ਹੈਗੇ ਬਾਹਰ ਤੇ।
ਮੂੰਹ ਦੇਖੇ ਖਰਾਬ ਹੋ ਗਏ ਹੁੰਦੇ, ਖਰਾਬ ਤੇ ਦੋ ਦੋ ਤੋਂ ਵਾਸਤੇ ਹੁੰਦੇ ਨੇ। ਜਾਂ ਬੜੇ ਨਹੀਂ, ਬੜਿਆਂ ਦੇ ਖਰਾਬ ਹੋ ਜਾਂਦੀ ਹੈ।
ਲਓ ਜੀ, ਪਾ ਲਈਏ ਸੁਹਾਗਾ। ਜਿੱਥੇ ਸਵੇਰੇ ਬਾਇਆ ਸੀਗਾ, ਉੱਚੀ ਨੀਵੀਂ ਜਿਹੀ ਜਗ੍ਹਾ ਸੀਗੀ ਚੋਈ ਦੇ ਵਿੱਚ, ਤੇ ਪਾਉਂਦੇ ਆ ਜੀ ਸੁਹਾਗਾ ਹੁਣ। ਲਓ ਜੀ, ਤੀਆ ਪੈਰ ਹੋ ਗਿਆ ਜੀ। ਵੀਡੀਓ ਕੱਦੀ ਸ਼ੁਰੂ ਕਰੀ ਵੀ ਅਸੀਂ, ਵਿੱਚੇ ਕਈ ਕੰਮ ਨਿਕਲ ਆਏ ਹੋਰ। ਡੰਗਰ ਬੱਛਾ ਚੋ ਕੇ ਸਾਰਾ ਹੁਣ ਇੱਥੇ ਪਹੁੰਚ ਗਏ ਸੀਗੇ ਤੇ ਇੱਥੇ ਆਹ ਕਰਤਾ ਜੀ ਸੁਹਾਗੇ ਨਾਲ ਪਹਿਲਾਂ ਚੱਕ ਕੇ ਮਿੱਟੀ ਅੰਦਰਲੇ ਪਾਸੇ ਲਾਤੀ ਇਹ, ਫਿਰ ਇਹਨੂੰ ਬਾਤਾ। ਹੁਣ ਉਸੇ ਮੰਡ ਦੇ ਵਿੱਚ ਵੀ ਮੋਟਰ ਚੱਲਦੀ ਆ ਤੇ ਉੱਥੇ ਸ਼ਾਇਦ ਕਹਿੰਦੇ ਇੱਕ ਕਿਆਰੇ ਦਾ ਹੋ ਜਾਣਾ, ਪਾਪਾ ਜੀ ਕਹਿੰਦੇ ਵੀ ਆ ਜਾਓ ਉੱਥੇ ਨੂੰ। ਬਾਕੀ ਉੱਥੇ ਚੱਲ ਕੇ ਦੇਖਦਾ ਹੁਣ ਕਿਆ ਬਣਦਾ ਕਿਆ ਨਹੀਂ ਬਣਦਾ।